ਨਮਸਕਾਰ ਸਾਥੀਓ, ਮੈਂ ਮੇਵਾ ਸਿੰਘ ਪਵਾਰ, ਰਾਵੀ ਤਪਾ ਬਾਜੀਗਰ ਏਕਤਾ ਸਮਾਜ ਗਰੁੱਪ ਦੇ ਐਡਮਿਨ ਹੋਣ ਦੇ ਨਾਤੇ ਮੈਂ ਸਾਰੇ ਹੀ ਸਮਾਜ ਨੂੰ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਆਓ ਆਪਾਂ ਰਲ ਮਿਲ ਆਪਣੇ ਸਮਾਜ ਨੂੰ ਇਕਜੁੱਟ ਕਰਨ ਵਾਸਤੇ ਉਪਰਾਲਾ ਕਰੀਏ, ਕਿਉਂਕਿ ਸਮਾਜ ਉਹ ਹੀ ਤਰੱਕੀ ਕਰ ਸਕਦਾ ਹੈ ਜਿਸ ਦੀ ਇਕਜੁੱਟਤਾ ਹੋਵੇ, ਭਾਵੇਂ ਉਹ ਵੱਖ-ਵੱਖ ਨਸਲਾਂ 'ਚ ਹੋਵੇ, ਵੱਖ-ਵੱਖ ਭੇਦ ਹੋਣ, ਵੱਖ-ਵੱਖ ਰਾਜਨੀਤਿਕ ਹੋਣ, ਪਰੰਤੂ ਜਦੋਂ ਕਿਸੇ ਵੀ ਸਮਾਜ ਵਿੱਚ ਇਸ ਤਰ੍ਹਾਂ ਦੀ ਇੱਕ ਫੁੱਟ ਪਾਓ ਦੀ ਕੁਛ ਚੰਦ ਲੋਕ ਆ ਜਾਣ ਤਾਂ ਉਹ ਸਮਾਜ ਕਦੇ ਵੀ, ਜਾਂ ਉਹ ਰਾਜਨੀਤਿਕ ਤੌਰ 'ਤੇ ਹੋਵੇ, ਜਾਂ ਉਹ ਸਮਾਜਿਕ ਤੌਰ 'ਤੇ ਹੋਵੇ, ਜਾਂ ਉਹ ਧਾਰਮਿਕ ਤੌਰ 'ਤੇ ਹੋਵੇ, ਨਾ ਤਾਂ ਉਹ ਤਰੱਕੀ ਕਰ ਸਕਦਾ ਹੈ ਔਰ ਨਾ ਹੀ ਸਮਾਜ ਨੂੰ ਕੋਈ ਸੇਧ ਦੇ ਸਕਦਾ ਹੈ। ਤਾਂ ਅਸੀਂ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਜੋ ਕਿ ਰਾਵੀ ਤਪਾ ਬਾਜੀਗਰ ਸਮਾਜ ਏਕਤਾ ਦੇ ਗਰੁੱਪ ਨੂੰ ਬਣਾ ਕੇ ਉਸ ਦਾ ਸੰਗਠਨ ਕੀਤਾ ਔਰ ਰਾਵੀ ਦੇ ਲੋਕ, ਤਪੇ ਦੇ ਲੋਕ ਇਸ ਵਿੱਚ ਸ਼ਾਮਲ ਨੇ। ਉਹਨਾਂ ਨੂੰ ਉਹਨਾਂ ਤੋਂ ਸਾਨੂੰ ਭਰਪੂਰ ਹੁੰਗਾਰਾ ਮਿਲ ਰਿਹਾ ਹੈ ਕਿ ਜੋ ਪਿਛਲੇ ਤੀਹ ਚੌਵੀ ਸਾਲਾਂ ਤੋਂ ਸਾਡੇ ਹੀ ਸਮਾਜ ਚੰਦ ਲੋਕ ਖਰਾਬ ਕਰ ਰਹੇ ਨੇ, ਸਾਡੇ ਸਮਾਜ ਦਾ ਪੈਸਾ ਕਿਵੇਂ ਨਜਾਇਜ਼ ਬਰਬਾਦ ਕਰ ਰਹੇ ਨੇ, ਸਮਾਜ 'ਚ ਫੁੱਟ ਪਾ ਰਹੇ ਨੇ। ਇਸ ਤਰ੍ਹਾਂ ਦੇ ਲੋਕਾਂ ਨੂੰ ਅਸੀਂ ਮੁੱਖ ਧਾਰਾ 'ਚ ਲਿਆਉਣ ਵਾਸਤੇ ਇੱਕ ਬਹੁਤ ਹੀ ਵਧੀਆ ਪਲੇਟਫਾਰਮ ਦਿੱਤਾ ਹੈ, ਜਿਸ ਵਿੱਚ ਸਾਰੇ ਹੀ ਇਕਜੁੱਟ ਹੋ ਕੇ ਅਸੀਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਮੇਰੀ ਸਾਰੇ ਹੀ ਆਪਣੇ ਸਮਾਜ ਨੂੰ ਇੱਕ ਕੌਮੀ ਸੰਦੇਸ਼ ਹੈ ਕਿ ਆਓ ਆਪ ਤੀਹ ਤਰੀਕ ਇਸੇ ਮਹੀਨੇ ਦੀ, ਦਿਨ ਸ਼ਨੀਵਾਰ ਹੋਊਗਾ, ਪਿੰਡ ਸ਼ੱਕਰਪੁਰਾ, ਜੋ ਕਿ ਜਾਖਲ, ਟੋਹਾਣਾ ਅਤੇ ਰਤੀਆ ਦੇ ਬਿਲਕੁਲ ਵਿਚਕਾਰ ਸੈਂਟਰ 'ਚ ਪੈਂਦਾ ਹੈ, ਤੇ ਆਪ ਉੱਥੇ ਪਹੁੰਚ ਕੇ ਤੁਹਾਡੇ ਕੀਮਤੀ ਵਿਚਾਰ ਹੋਣਗੇ ਜੋ ਅਸੀਂ ਸੁਣਨ ਵਾਸਤੇ ਉਤਾਵਲੇ ਹੋਵਾਂਗੇ, ਤਾਂ ਤੁਸੀਂ ਉੱਥੇ ਜ਼ਰੂਰ ਪਹੁੰਚੋ, ਤਾਂ ਕਿ ਆਪਾਂ ਜੋ ਇਹ ਇੱਕ ਤਰ੍ਹਾਂ ਦੀ ਆਪਸ 'ਚ ਦੂਰੀਆਂ ਬਣੀਆਂ ਹੋਈਆਂ ਨੇ, ਇਹਨਾਂ ਨੂੰ ਨੇੜੇ ਲਾਉਣ ਦੀ ਆਪਾਂ ਕੋਸ਼ਿਸ਼ ਕਰੀਏ, ਕਿਉਂਕਿ ਇਨਸਾਨ ਉਹੀ ਹੀ ਅੱਛਾ ਕੁਹਾ ਜਾਂਦਾ ਹੈ ਕਿ ਜੋ ਟੁੱਟੇ ਹੋਇਆਂ ਨੂੰ ਜੋੜ ਸਕੇ। ਨਹੀਂ ਤਾਂ ਇਨਸਾਨ ਤਾਂ ਧਰਤੀ ਤੇ ਬਹੁਤ ਸਾਰੇ ਇਸ ਤਰ੍ਹਾਂ ਦੇ ਨੇ ਕਿ ਜੋ ਆਪਣਾ ਪੇਟ ਪਾਲ ਕੇ ਸੌਂਦੇ ਨੇ, ਆਪਣਾ ਜੀਵਨ ਬਸਰ ਕਰਦੇ ਨੇ, ਪਰੰਤੂ ਇਨਸਾਨ ਉਹ ਮੰਨਿਆ ਜਾਂਦਾ ਹੈ ਕਿ ਜੋ ਸਮਾਜ ਦੇ ਹਿੱਤਾਂ ਵਾਸਤੇ ਕੰਮ ਕਰਕੇ ਸਮਾਜ ਨੂੰ ਜੋੜੇ, ਉਹਦਾ ਨਾਮ ਆਉਣ ਵਾਲੀਆਂ ਪੀੜ੍ਹੀਆਂ ਵਿੱਚ ਵੀ ਗਿਣਿਆ ਜਾਂਦਾ ਹੈ। ਤਾਂ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਕਿ ਮੈਂ ਤੁਹਾਨੂੰ ਕਹਿ ਰਿਹਾ ਕਿ ਤੁਸੀਂ ਆਪ ਜ਼ਰੂਰ ਉੱਥੇ ਪਹੁੰਚੋ। ਤੁਹਾਡੇ ਕੀਮਤੀ ਵਿਚਾਰ ਵਡਮੁੱਲੇ ਹੋਣਗੇ ਜੋ ਸਾਨੂੰ ਸੁਝਾਅ ਦੇ ਸਕਣਗੇ ਔਰ ਜੋ ਸਮਾਜ ਨੂੰ ਇਕਜੁੱਟ ਕਰਕੇ ਸਹੀ ਸੇਧ ਤੇ ਲਿਆ ਸਕਣ, ਤਾਂ ਸਮਾਜ ਜੋ ਫਿਰ ਤਰੱਕੀਆਂ ਦੇ ਲੀਹਾਂ ਤੇ ਆ ਸਕੇ। ਤਾਂ ਮੇਰੀ ਇਹੀ ਅਪੀਲ ਹੈ ਕਿ ਆਪ ਵੀਰ ਜੀ, ਮੈਂ ਆਪ ਨੂੰ ਕਹਿ ਰਿਹਾ ਹੱਥ ਜੋੜ ਕੇ, ਆਪ ਜ਼ਰੂਰ ਪਹੁੰਚਿਓ ਤੀਹ ਤਰੀਕ ਨੂੰ, ਦਿਨ ਸ਼ਨੀਵਾਰ ਹੋਊਗਾ। ਮੈਂ ਤੁਹਾਡਾ ਇੰਤਜ਼ਾਰ ਉੱਥੇ ਕਰੂੰਗਾ, ਆਪ ਜ਼ਰੂਰ ਪਹੁੰਚਣਾ ਜੀ। ਮੇਰੇ ਹੱਥ ਜੋੜ ਕੇ ਆਪ ਨੂੰ ਬੇਨਤੀ ਹੈ, ਜ਼ਰੂਰ ਆਇਓ। ਧੰਨਵਾਦ।